ਮੈਂ ਇੱਕ ਰਿਕਸ਼ੇ ਵਾਲੇ ਨੂੰ ਮਿਲਦਾ ਅੰਮ੍ਰਿਤਸਰ ਸਾਹਿਬ, ਲੋੜ ਪੈ ਗਈ ਰਿਕਸ਼ੇ ਤੇ ਮੈਂ ਬਹਿ ਗਿਆ। ਉਹਨੇ ਸੋਹਣਾ ਗਾਤਰਾ ਸਾਹਿਬ, ਸੋਹਣਾ ਦਸਤਾਰਾ, ਬਜ਼ੁਰਗ 70 ਸਾਲ ਦੀ ਉਮਰ। ਤੇ ਮੈਂ ਉਹਨੂੰ, ਮੇਰਾ ਹੀ ਮਨ ਕਰਿਆ ਕਿ ਮੈਂ ਪੁੱਛਾਂ, ਮੈਂ ਕਿਹਾ ਸਿੰਘ ਸਾਹਿਬ ਕੀ ਹਾਲ ਹੈ? ਕਹਿੰਦਾ ਬੜੀ ਚੜ੍ਹਦੀ ਕਲਾ। ਉਹਨੇ ਚੜ੍ਹਦੀ ਕਲਾ ਏਦਾਂ ਮੈਨੂੰ ਕਿਹਾ ਕਿ ਮੈਨੂੰ ਕਦੀ ਲੱਖਾਂ ਪਤੀਆਂ ਦੇ ਮੂੰਹਾਂ ਤੋਂ ਵੀ ਇੰਨੀ ਚੜ੍ਹਦੀ ਕਲਾ ਦੀ ਆਵਾਜ਼ ਨਹੀਂ ਆਈ। ਕਹਿੰਦਾ ਬੜੀ ਚੜ੍ਹਦੀ ਕਲਾ। ਮੈਂ ਕਿਹਾ ਚੜ੍ਹਦੀ ਕਲਾ ਕਾਹਦੀ? ਕਹਿੰਦਾ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਬੈਠੇ ਆ। ਕਿਆ ਬਾਤ।
ਸਤਿ ਸ੍ਰੀ ਅਕਾਲ।
ਕਹਿੰਦਾ ਸਵੇਰੇ ਉੱਠੀਦਾ, ਨੇਮ ਕਰੀਦਾ, ਨਹਾ ਧੋ ਕੇ ਨੇਮ ਕਰਕੇ ਪ੍ਰਸ਼ਾਦਾ ਪਾਣੀ ਛਕੀਦਾ ਤੇ ਗੱਡੀ ਲੈ ਕੇ ਆ ਜੀਦਾ, ਰਿਕਸ਼ੇ ਨੂੰ ਗੱਡੀ। ਕਹਿੰਦਾ ਸਵੇਰ ਤੋਂ ਸ਼ਾਮ ਤੱਕ ਆ ਸੇਵਾ ਹਾਜ਼ਰੀ ਭਰੀਦੀ ਆ, ਭਾਵ ਕੰਮ ਕਰੀਦਾ। ਤੇ ਗੁਰੂ ਰਾਮਦਾਸ ਜੀ ਨਾ ਪਰਿਵਾਰ ਦੀ ਰੋਟੀ ਜੋਗੇ ਪੈਸੇ ਮੈਨੂੰ ਦੇ ਕੇ ਘਰ ਭੇਜਦੇ ਆ, ਰੋਟੀ ਜੋਗੇ। ਤਾਂ ਜਿਹਦੇ ਬੈਂਕ ਵਿੱਚ 10 ਲੱਖ ਹੋਣ ਉਹਨੂੰ ਪੁੱਛੋ ਕੀ ਹਾਲ ਹੈ। ਜਿਹਦੀ ਚੰਗੀ ਦੁਕਾਨ ਚੱਲਦੀ ਵੀ ਸੋਹਣੀ ਵਿਕਰੀ ਹੈ ਉਹਨੂੰ ਪੁੱਛੋ ਕੀ ਹਾਲ ਹੈ। ਬੜਿਆਂ ਬੜਿਆਂ ਤੋਂ, ਅਮੀਰਾਂ ਤੋਂ ਵੀ ਮੁਖ ਤੋਂ ਬੋਲ ਇਹ ਨਹੀਂ ਮਿਲਦਾ ਕਿ ਗੁਰੂ ਦੀ ਬੜੀ ਕਿਰਪਾ।
ਕਿਰਪਾ ਹੈ।
ਹਾਏ ਮਰ ਗਏ, ਹਾਏ ਮਰ ਗਏ। ਅੱਜ ਕੱਲ ਤਾਂ ਕੰਮ ਦੇ ਵਿੱਚ ਹੈ ਹੀ ਕੱਖ ਨਹੀਂ, ਅੱਜ ਕੱਲ ਤਾਂ ਬਣਦਾ ਹੀ ਕੱਖ ਨਹੀਂ, ਅੱਜ ਕੱਲ ਤਾਂ ਹੁੰਦਾ ਹੀ ਕੁਛ ਨਹੀਂ। ਬਾਣੀ ਪੜ੍ਹਦਾ, ਬਹੁਤਾ ਕਹੀਏ ਬਹੁਤਾ ਹੋਏ।
ਬਹੁਤਾ ਹੋਏ,
ਕਹਿ ਕੇ ਤਾਂ ਦੇਖੋ ਵੀ ਗੁਰੂ ਦੀ ਬੜੀ
ਕਿਰਪਾ ਹੈ।
ਕਹਿ ਕੇ ਤਾਂ ਦੇਖੋ। ਜੇ ਘਰ ਬੀਵੀ ਰਹਿੰਦੀ ਆ, ਹਾਊਸ ਵਾਈਫ ਹੈ, ਘਰ ਦੇ ਕੰਮ ਕਰਨ ਵਾਲੀ ਆ, ਜੇ ਪੁੱਛੋ ਭੈਣਾ ਕੀ ਹਾਲ ਹੈ, ਬੀਬੀ ਕੀ ਹਾਲ, ਕੀ ਕਰਾਂ, ਆ ਸਾਰਾ ਦਿਨ ਸਿਆਪਾ ਹੀ ਨਹੀਂ ਮੁੱਕਦਾ, ਕੰਮ ਹੀ ਨਹੀਂ ਮੁੱਕਦਾ, ਕੰਮ ਨੂੰ ਸਿਆਪਾ ਹੀ ਦੱਸਦੀ ਹੈ। ਸਵੇਰੇ ਆਹ ਕਰੀਦਾ, ਇੰਨੇ ਨੂੰ ਆਹ ਹੋ ਜਾਂਦਾ, ਇੰਨੇ ਨੂੰ ਆਹ ਹੋ ਜਾਂਦਾ। ਉਹ ਜਿਹੜੀ ਦੁਖੀ ਹੋਈ ਹੈ, ਰੋਂਦੀ ਧੋਂਦੀ ਹੈ ਕੰਮਕਾਰ ਤੋਂ, ਉਹ ਮੈਨੂੰ ਦੱਸੋ ਉਸ ਕੰਮ 'ਚ ਬਰਕਤ ਕੀ ਹੋਏਗੀ? ਉਹਦੀ ਕਿਰਪਾ ਆ, ਜਿਹੜਾ ਸਰੀਰ ਅੰਦਰ ਸਵਾਸ ਚੱਲ ਰਿਹਾ ਉਹਦੀ ਕਿਰਪਾ, ਜਿਹੜਾ ਪੈਰ ਤੁਰਦਾ ਉਹਦੀ ਕਿਰਪਾ, ਜਿਹੜਾ ਹੱਥ ਕੰਮ ਕਰਦਾ ਅੱਖਾਂ ਦੇਖਦੀਆਂ ਉਹਦੀ ਕੰਨ ਸੁਣਦੇ ਉਹਦੀ
ਉਹਦੀ ਕਿਰਪਾ, ਕਿਰਪਾ, ਕਿਰਪਾ।
ਸਾਰਾ ਕੁਝ ਹੀ ਭੁੱਲੇ ਹੋਏ ਆ ਆਪਾਂ, ਸਾਰਾ ਕੁਝ ਹੀ ਭੁੱਲੇ ਹੋਏ ਆ। ਹਵਾ ਵੀ ਸਾਹ ਲੈ ਰਹੇ ਆ ਨਾ, ਆ ਹਸਪੀਟਲ ਮਰੀਜ਼ ਬੈਠਾ, ਆਕਸੀਜਨ ਲੱਗ ਗਈ, ਜਦੋਂ ਬਿੱਲ ਆਉਂਦਾ ਨਾ ਆਕਸੀਜਨ ਦੇ ਪੈਸੇ ਲੱਗਦੇ ਵਿੱਚ, ਸਿਲੰਡਰ ਦੇ ਤੇ ਸਾਰੀ ਉਮਰ ਆਕਸੀਜਨ ਪਰਮਾਤਮਾ ਦੀ ਵਰਤ ਰਹੇ ਆ।
ਪੈਸੇ ਲੱਗਦੇ ਆ,
ਹੱਦ ਹੋ ਗਈ। ਤੇ ਸਾਧ ਸੰਗਤ ਜੀ, ਬਿੱਲ ਆ ਰਿਹਾ ਬਿਜਲੀ ਦਾ, ਪਾਣੀ ਦਾ, ਤੇ ਜਿਹੜਾ ਪਰਮਾਤਮਾ ਦਾ ਦਿੱਤਾ ਇੰਨਾ ਕੁਝ ਵਰਤ ਰਹੇ, ਕਦੀ ਬਿੱਲ ਤਾਂ ਆ ਰਿਹਾ? ਇਹ ਬਹੁਤ ਕੀਮਤੀ ਚੀਜ਼ਾਂ ਨੇ ਇਹ। ਇਹ ਨਹੀਂ ਕਿ ਹਾਏ ਮਰ ਗਏ, ਹੈ ਨਹੀਂ ਕੱਖ ਵੀ, ਹਾਏ ਮਰ ਗਏ। ਸਿੱਖ ਹੋਵੇ ਅੱਧੀ ਰੋਟੀ ਖਾ ਕੇ, ਸੁੱਕੀ ਰੋਟੀ ਖਾ ਕੇ, ਠੰਡਾ ਪਾਣੀ ਪੀ ਕੇ ਵੀ ਰੱਬ ਦਾ ਸ਼ੁਕਰ ਕਰਦਾ।
ਸ਼ੁਕਰ ਕਰਦਾ ਹੈ,